ਬੰਦਾ ਕਰੇ ਤਾਂ ਕੀ ਕਰੇ ਕਹਿੰਦੇ ਠੰਡਾ ਪਾਣੀ ਪੀ ਮਰੇ ਉਹ ਗੱਲਾਂ ਹੋ ਜਾਂ ਪਈਆਂ ਇੱਥੇ ਵਿਚਾਰਾ ਇੱਕ ਸੁਰਖੀ ਲੈ ਕੇ ਆਇਆ ਸੀ ਆਪਦੇ ਘਰਾਂ ਲਈ ਵਾਸਤੇ ਪਰ ਫਿਰ ਵੀ ਉਹ ਖੁਸ਼ ਨਹੀਂ ਹੋਈ ਉਸੇ ਸੁਰਖੀ ਨੇ ਤਲਾਕ ਤੱਕ ਮਾਮਲਾ ਪਟਾਕੇ ਰੱਖ ਦਿੱਤਾ ਥਾਣੇ ਦੇ ਵਿੱਚ ਵਿਚਾਰੇ ਨੂੰ ਪਿੱਟ ਕੇ ਪੁੱਠਾ ਕਰ ਦਿੱਤਾ ਪੂਰਾ ਮਾਮਲਾ ਕੀ ਹੈ ਤੁਹਾਡੇ ਧਿਆਨ ਚ ਲਿਆਉਂਗਾ ਅੱਜ ਖਿੱਚ ਕੇ ਆ ਜਾ ਮੇਰਾ ਬੰਟੂ ਦੀ ਮੰਮੀ ਨੂੰ ਬੇਨਤੀ ਆ ਵੀ ਭਾਈ ਇਹਨੂੰ ਨਾ ਪਟਾਕੇ ਰੱਖ ਦੀ ਵਿਚਾਰੇ ਨੂੰ ਪਿੰਟੂ ਦੀ ਮੰਮੀ ਵੀ ਇਹ ਵਿਚਾਰੇ ਨੂੰ ਪਿੰਟੂ ਦੀ ਮੰਮੀ ਕਹੇਗੀ ਵੀ ਜੇ ਤੈਨੂੰ ਇੰਨੀ ਵਾਲੀ ਸੁਰਖੀ ਲੈ ਕੇ ਦੀ ਤਲਾਕ ਲੈ ਲਾ ਇਹ ਤਾਂ ਪਿੰਟੂ ਦਾ ਸੀ ਨਾ ਪੁਲਿਸ ਨੇ ਜੇ ਕਿਤੇ ਗਲਤ ਇਨਫਰਮੇਸ਼ਨ ਜਾ ਵੜਦੀ। ਪਿੰਟੂ ਦੀ ਮੰਮੀ ਨੇ ਤਾਂ ਮੋਰ ਬਠਾਤਾ ਸੀ ਬਾਈ ਦਾ ਹੈ। ਪਿੰਟੂ ਦੀ ਮੰਮੀ ਨੂੰ ਕੀ ਕਹਿਣਾ ਹੁਣ ਤੂੰ ਪਿੰਟੂ ਦੀ ਮੰਮੀ ਮਰੇ ਬਾਈ। ਹੁਣ ਤੁਹਾਡਾ ਸਮਝੋਤਾ ਹੋਇਆ ਜਾਂ ਉਵੇਂ ਰੌਲਾ ਚੱਲ ਰਿਹਾ ਬਾਈ। ਰੌਲਾ ਹਲੇ ਚੱਲ ਰਿਹਾ ਬਾਈ। ਨਹੀਂ ਹੁਣ ਐਡੀ ਵੀ ਕੀ ਗੱਲ ਹੋ ਗਈ ਵੀ ਸਿਰਫ ਇੱਕ 10 ਰੁਪਈਆ ਦੀ ਸੁਰੱਖੀ ਪਿੱਛੇ ਮਾਮਲਾ ਜਿਹੜਾ ਥਾਣੇ 'ਚ ਪਹੁੰਚਿਆ। ਅਦਾਲਤ ਤੱਕ ਜਿਹੜਾ ਮਾਮਲਾ ਜਾਣਾ ਸੀ ਪਰ ਪੁਲਿਸ ਵਾਲਿਆਂ ਦੀ ਸੂਝਬੂਝ ਦੇ ਨਾਲ ਇਹ ਮਾਮਲਾ ਰੁਕਿਆ ਪਰ ਮਾਮਲਾ ਬਣਤਾ ਕਿਵੇਂ ਇੱਕ 10 ਰੁਪਈਆ ਦੀ ਸੁਰੱਖੀ ਦੀ ਕਹਾਣੀ ਕੀ ਹੈ ਕੀ ਗੱਲਬਾਤ ਕੀ ਹੋਈ ਗੱਲਬਾਤ ਤਾਂ ਕੁਛ ਨਹੀਂ ਗੱਲਬਾਤ ਇਹ ਹੈ ਲੋਕਾਂ ਦੀਆਂ ਘਰਾਂ ਦੀਆਂ ਕਿੰਨੀਆਂ ਸੋਹਣੀਆਂ ਹੁੰਦੀਆਂ ਨੇ ਇਹਨੀਆਂ ਫੇਰ ਨਾ ਸੁਰਖੀ ਬਿੰਦੀ ਲਾਇਆ ਹੁੰਦਾ ਉਹਨਾਂ ਦੇ ਵਧੀਆ ਤਿਆਰ ਹੁੰਦੇ ਨੇ ਨਾ ਚੰਨਾ ਚਪਾਦੇ ਹੁੰਦੇ ਆ ਠੀਕ ਹੈ ਜੀ ਤੇ ਇਹ ਹੁਣ ਮੇਰੀ ਘਰ ਵਾਲੀ ਹੈ ਠੀਕ ਹੈ ਮੂਵੀ ਆ ਵੀ ਮੇਰੀ ਘਰ ਵਾਲੀ ਵੀ ਸੋਹਣੀ ਬਣ ਕੇ ਰਹੇ ਹੈਣਾ ਸੋਹਣੀ ਦਾ ਵੈਸੇ ਕੀ ਕਰਨਾ ਕੁੰਡੀ ਕਿੱਡਿਆ ਰਹਿੰਦਾ ਲਾਵੇ ਨਾ ਲਾਵੇ ਤਾਂ ਸਿੱਕ ਬਰਾਬਰ ਹੀ ਹੈਗਾ ਅੱਛਾ ਹਾਂ ਹਾਂ ਤੇ ਮੈਂ ਜਦ ਸੋਹਣੀ ਲੱਗ ਗਈ ਮੇਰੀ ਘਰ ਵਾਲੀ ਹੈਣਾ ਮੇਰੇ ਨਾਲ ਤੁਰੇ ਹੈਣਾ ਤੇ ਕਿੰਨੀ ਲਿਪਸਟਿਕ ਪਾਈ ਦੀ ਇਹ ਮੈਂ ਨੀ ਮੈਂ ਤਾਂ ਲਿਆ ਦਾਂਗੀ ਲਿਪਸਟਿਕ ਤੇ ਹਮੇਸ਼ਾ ਕੁੜੀਆਂ ਦਾ ਕੰਮ ਆਣਾ ਸਮਾਨ ਖਰੀਦਣਾ ਸਸਤਾ ਮਹੰਗਾ ਖਰੀਦਣਾ ਅਗਲੇ ਵੇਖ ਕੇ ਖਰੀਦ ਲੈਂਦੀਆਂ ਸਮਾਨ ਤੇ ਮੈਂ ਚਲਾ ਗਿਆ ਤੇ ਮੈਂ ਕਿਹੜੇ ਰੰਗ ਦੀ ਲੈਣੀ ਵੇ ਤੁਸੀਂ ਕਹਿੰਦੇ ਜੋ ਤੁਹਾਨੂੰ ਪਸੰਦ ਆ ਮੈਂ ਕਹਿੰਦਾ ਹਾਂ ਮੈਂ ਤਾਂ ਰੇਟ ਤਾਂ ਨਹੀਂ ਪੁੱਛਿਆ ਪਰ ਮੈਂ ਵੀ ਸਸਤੀ ਲੈ ਕੇ ਆਵਾਂਗੀ ਮਹਿੰਗੀ ਲੈ ਕੇ ਆਵਾਂ ਤੇ ਮੈਂ ਲਿਪਸਟਿਕ ਲੈ ਆਤੀ ਹਾਂ ਬਸ ਥੋੜਾ ਮੱਤ ਵੜੇ ਸੀ ਵੀ ਤੁਸੀਂ ਲਿਆ ਕੇ ਦੇਣੀ ਆ ਹਨਾ ਪਹਿਲਾਂ ਨਹੀਂ ਕਦੇ ਨਹੀਂ ਲਿਆਂਦੀ ਨਹੀਂ ਮੈਂ ਵੇਖੋ ਵੀਰ ਨੇ ਜਿਹੜੀ ਲਿਪਸਟਿਕ ਜਿਹੜੀ ਲਿਆਂਦੀ ਆ ਉਹ ਤੋਂ ਬਾਅਦ ਇਹ ਰੌਲਾ ਬਾਅਦ ਆ ਤੁਸੀਂ ਮਹਿੰਗਾਈ ਸੀ ਲਿਪਸਟਿਕ ਦੀ ਮਹਿੰਗਾਈ ਕੀ ਕਿਹਾ ਸੀ ਮੈਂ ਸੁਰਖੀ ਲਿਆ ਦਿੰਦਾ ਮੈਂ अच्छा पहला पहला ਤੁਸੀਂ ਆਪ ਲੈ ਕੇ ਆਉਂਦੇ ਰਹੇ ਨਹੀਂ ਆਪ ਤੇ ਨਕਦੇ ਦੇਵੋਗੇ ਮੇਰੇ ਸਾਥ ਸੁਨੇਹਾ ਦੇ ਦੇਵੋਗੇ ਹੂੰ ਸਾਥ ਲੈ ਆਟ ਗਿੰਦੀ ਪੱਲੀ ਵਰੀ ਮੰਗਾਈ ਸੀ ਪਰ 30 ਰੁਪਿਆ ਦੀ ਸੁਰਖੀ ਵਾਲਾ ਰੌਲਾ ਵੱਧ ਕਿਵੇਂ ਗਿਆ ਇੱਥੋਂ ਤੱਕ ਕਿਵੇਂ ਵੀ ਜਾਂ ਤੁਹਾਨੂੰ ਸੁਰਖੀ ਦਾ ਕਲਰ ਨਹੀਂ ਪਸੰਦ ਆਇਆ ਜਾਂ ਇਹਨਾਂ ਨੇ ਤੁਹਾਡੇ ਕਹੇ ਕਲਰ ਦੀ ਨਹੀਂ ਰਿਆ ਕੇ ਦਿੱਤੀ ਕੀ ਗੱਲ 30 ਰੁਪਿਆ ਦੀ ਵੀਰੇ ਦੋ ਡੰਗ ਸਬਜ਼ੀ ਆਂਦੀ ਹੈ 30 ਰੁਪਿਆ ਦੀ ਲਿਪਸਟਿਕ ਲਾ ਕੇ ਮੈਂ ਦਿਖਾਣੀ ਸੀ ਸਾਰਾ ਦੰਡਾ ਮੂੰਹ ਤੇ ਰਣੀ ਹੈ ਇਹ ਨਹੀਂ ਦੇਖਣਾ ਹੁੰਦਾ ਕਿ ਭਾਵੇਂ ਦਸਾਂ ਲਾ ਲਾ ਬਣ ਜਾਣੀ 30 ਰੁਪਿਆ ਦਾ ਰਾਤ ਕੋਈ ਸੁਰਖੀ ਅਛਾ 30 ਰੁਪਿਆ ਦੀ ਜ਼ੁਰਕੀ ਲਿਆਏ ਕਿ ਸਬਜੀ ਦੋ ਟਾਈਮ ਬੰਦੀ ਹੈ ਕਿਤੇ ਨਾ ਤਾਂ ਸਿਆਣੀ ਗੱਲ ਤੇ ਕੀਤੀ ਹੈ ਪਹਿਲੀ ਦੋਟੀਆਂ ਦੀ ਹੋਰ ਤਾਂ ਜਿਹਨੇ ਇਹ ਗੱਲ ਸਿਆਣੀ ਕੀਤੀ ਤੁਸੀਂ ਅਛਾ 30 ਰੁਪਿਆ ਦੀ ਸੁਰੱਖੀ ਤੁਸੀਂ ਲਿਆਏ ਕਿਵੇਂ ਵੀ ਸਸਤੀ ਲੈਉਣੀ ਸੀ ਇਹਨਾਂ ਨੇ ਸਸਤੀ ਲੈਉਣੀ ਸੀ 10 ਰੁਪਿਆ ਦੀ ਵੀ ਅੰਦਲੀ ਪਿਸਟਿਕ ਉਹ ਲੈਉਣੀ ਸੀ ਕਿਉਂ ਬਾਈ ਜੀ ਤੇ ਹੁਣ ਜੇ ਹੁਣ ਕਹੀ ਜਾਂਦੇ ਮੈਂ ਢੰਡ ਕੱਢ ਗਿਆ ਫਿਰ ਲੋੜ ਵੀ ਦਸਾਂ ਲਈ ਦੀ ਵੀ ਕੀ ਲੋੜ ਆ ਗੱਲ ਤੇ ਗੱਲ ਤੇ ਬੰਦੇ ਨੇ ਵੀ ਪੁਆਇੰਟ ਦੀ ਕੀਤੀਆਂ ਫਿਰ ਜੇ ਤੁਸੀਂ ਰਹਿਣੇ ਘੁੰਡ ਚ ਫਿਰ ਉਹ ਚੀਜ਼ ਦੀ ਵੀ ਕਿ ਲੋੜ ਆ ਫਿਰ ਦਸਾਂ ਦੀ ਵੀ ਲਾਉਣ ਦੀ ਕਿ ਲੋੜ ਆ ਭਾਈ ਤਾਂ ਕਹਿੰਦੀ ਐਨੇ ਵੇਖਣਾ ਫਿਰ ਮੈਨੂੰ ਤਾਂ ਤੂੰ ਹੀ ਪਸੰਦਾ ਨਾ ਹੀ ਕਰਿਆ ਕਰ ਮੇਰੇ ਬੜੀ ਵੱਡਾ ਬੜਾ ਬੜਾ ਵੱਡਾ ਬੰਦਾ ਗੱਲ ਬੜੀ ਸੋਹਣੀ ਕਹੀ ਦੱਸੋ ਜੀ ਨਹੀਂ ਸੁਣ ਵਾਲੀ ਗੱਲ ਨਹੀਂ ਦੱਸੋ ਇਹ ਗੱਲ ਨਹੀਂ ਹੁਣ ਹੁਣ ਤੁਸੀਂ ਦੇਖੋ ਬਈ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਮਾਮਲਾ ਥਾਣੇ ਪਹੁੰਚਿਆ ਕਿਵੇਂ ਵੀ ਹੁਣ ਵੇਖੋ ਜਿਹੜੇ ਸਾਹਮਣਾ ਇਸ ਬੀਬੀ ਦੇ ਮੂੰਹ ਚ ਬੋਲ ਨਹੀਂ ਲੱਗ ਰਿਹਾ ਨੀ ਹੂਤਾ ਕਹਿੰਦਾ ਫਿਰ ਭਾਈ ਕਰਿਆ ਇਹਨੇ ਕਰਦਾ ਸਾਲਾ ਵੀ ਮੈਂ ਕਰਾਂ ਤਾ ਲੋਕ ਲੱਜਿਆ ਭਾਜੀ ਗਰੀ ਗਵਾਨ ਦੇ ਵਿੱਚ ਸੁਧ ਕੁੜੀ ਪੂਰੀ ਤਰ੍ਹਾਂ ਆ ਜਾਂਦੀ ਪਰ ਕੰਨ ਤੋਂ ਦੀ ਵੀ ਨਹੀਂ ਕਰਦੀ ਹਾਂ ਉਹ ਵੀ ਇਹੋ ਜਿਹਾ ਕੋਈ ਪੂੜੀ ਨਹੀਂ ਬਾਂਦੀ ਬਿੰਦੀ ਨਹੀਂ ਲਾਉਂਦੀ ਸੁਰਖੀ ਨਹੀਂ ਲਾਉਂਦੀ ਬਹਿੜਾ ਲੱਗਦਾ ਨਾ ਬੀਬੀ ਦਾਸ ਜੀ ਬੀਬੀ ਹੀ ਫਟੇ ਟਾਕਦਿਆਂ ਦੇਖੋ ਰਾਲਾ ਦਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦਾ ਇਹ ਤੇ ਬੇਬੇ ਬਾਪੂ ਨੂੰ ਫੈਮਿਲੀ ਚ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਜਿਹੜਾ ਆਣ ਗਵਾਨ ਤੋਂ ਉਹ ਆ ਕੇ ਦਿੰਦੀਆਂ ਇਹ ਪਰ ਜਿੰਨੇ ਪੇਚਾ ਉਹ ਪਾਉਂਦੀਆਂ ਉਹ ਕਹਿੰਦੀਆਂ ਭਾਈ ਤੇਰੇ ਸੁਰਖੀ ਪਿੰਦੀ ਨਹੀਂ ਲੱਗੀ ਫਲਾਣਾ ਨਹੀਂ ਲੱਗਿਆ ਅਸਲ ਤੇ ਜਿਹੜੇ ਵੈਮ ਭਾਰਮਾ ਜਿਹੜੇ ਵਿਚਾਰ ਆ ਉਹਨਾਂ ਨੇ ਉਜਾੜ ਕੇ ਕੰਮ ਰੱਖਤਾ ਸੀ ਇਹ ਗੱਲ ਕਹਿਤੀ ਤੇ ਹੁਣ ਇਹਦੇ ਨਾਲ ਲੜਾਈ ਵੇਖੋ ਤੁਸੀਂ ਬਾਜ਼ਾਰ 'ਚ ਜਿਹੜੀ ਸੁਰਖੀ ਪੁੱਛੀ ਵੀ ਤੁਸੀਂ 30 ਰੁਪਏ ਵਾਲੀ ਤੁਹਾਨੂੰ ਉਹਨਾਂ ਨੇ ਦਿੱਤੀ 30 ਰੁਪਏ ਵਾਲੀਆਂ ਹੋਣਾਂ ਹੈਗੀਆਂ ਸੀ ਸਸਤੀਆਂ ਵੀ ਹੈਗੀਆਂ ਮੈਂ ਗਲਤੀਆਂ ਵਾਲੀ ਲੈ ਲਈ 30 ਰੁਪਏ ਭਾਜੀ ਇਹ ਸੁਰਖੀ ਮਹਿੰਗੀ ਮੈਨੂੰ ਦੱਸਦਾ ਨਹੀਂ 120 ਪਤਾ ਨਹੀਂ 135 ਰੁਪਏ ਦੀ ਸੀ ਕੋਈ ਉਹਨਾਂ ਦੇ ਐਮ ਆਰਟੀ ਲਿਖਿਆ ਸੀ ਲਿਖਿਆ ਸੀ ਇਹਨਾਂ ਲਿਖਿਆ ਸੀ ਫਿਰ 30 ਵਾਲੀ ਤੁਸੀਂ 30 ਵਾਲੀ ਕਿਉਂ ਦਿੱਤੀ ਤੇ ਦਿੱਤੀ 30 ਦੀ ਸੀ ਤੁਹਾਨੂੰ ਉੱਤੇ ਵੱਧ ਲਿਖਿਆ ਵਾਸਤੇ ਨੇ ਮੋਦ ਘਾਣ ਮੇਰੀ ਯਾਰ ਦੋਸਤ ਸੀ ਉਹ ਤਾਂ ਕਹਿੰਦਾ ਫ੍ਰੀ ਲੈ ਜਾ ਤੀ ਮੈਂ ਨਹੀਂ ਜਮਾਣੀ ਫ੍ਰੀ ਐ ਚਾਹ ਆਏ ਰੇਟ ਤੇ ਦੇਤੀ ਉਹਨੇ ਮੈਂ ਉਹਨੇ 30 ਦੀ ਦਿੱਤੀ ਤੇ ਫਿਰ ਇਹੇ ਇਹੋ ਦੋਸਤੋ ਬਾਅਦ ਥੋੜੀ ਲੜਾਈ ਹੋ ਗਈ ਆ ਉਸ ਨਾਲ ਲੜਾਈ ਹੋਣੀ ਵੀ 30 ਰੁਪਏ ਨੇ ਮੈਂ ਤੂੰ ਦੱਸ ਤੈਂ 30 ਰੁਪਏ ਤਾਂ ਬੜੇ ਮਹਿੰਗੇ ਭਾਈ 30 ਰੁਪਏ ਨੇ ਨਾ ਸੁਰਖੀ ਬਿੰਦੀ ਟੂੜੀਆ ਸਿੰਨੇ ਜਿਦਾਂ ਨਾ 30 ਰੁਪਏ ਇਹ ਪਤਾ ਇਹਦਾ ਕੋਈ 47 ਤੋਂ ਪਹਿਲਾਂ ਵਾਲੀ ਗੱਲ ਹੋ ਰਹੀ ਆ ਨਹੀਂ ਫਿਰ ਉਦੋਂ ਬਾਅਦ ਥੋੜੀ ਲੜਾਈ ਇਹਦੇ ਨਾਲ ਹੋ ਗਈ ਫਿਰ ਪੇਕੇ ਚਲੇ ਗਏ ਪੇਕੇ ਜਾਣਾ ਹੀ ਸੀ ਮੈਂ ਹਾਂ ਤੇ ਅੱਜ ਆਇਆ ਵੇ ਢੋਲਾ ਪੇਂਦਰਾ ਅੱਜ ਅੱਜ ਹੀ ਸਾਡੇ ਨਾਲ ਸੰਪਰਕ ਆਇਆ ਨਹੀਂ ਅੱਜ ਹੁਣ ਤੁਸੀਂ ਆਏ ਹੁਣ ਫਿਰ ਇਹ ਸੁਰਖੀ ਵਾਲਾ ਮਾਮਲਾ ਕਿਵੇਂ ਪਹਿਲਾਂ ਕੋਈ ਸੁਰਖੀ ਕੋਈ ਲਾਉਂਦੀ ਹੈ ਉਹ ਦਿਖਾਉਗਾ ਕਿਹੜੀ ਆਪਾਂ ਵੀ ਤੋਂ ਸੁਰਖੀ ਵੇਖੀ ਹੈ ਜਿਹਦੇ ਪਿੱਛੇ ਕਰ ਇਹ ਤੇਰ ਬਹੁਤ ਸਾਰੀਆਂ ਗਈਆਂ ਕਿਹੜੀ ਸੁਰਖੀ ਹੈ ਜਿਹੜੀ ਇਹਨੇ ਲਿਆ ਕੇ ਦਿੱਤੀ ਹੈ ਮਹਿੰਗੀ ਲੈ ਤੁਹਾਨੂੰ ਉਹ ਸੁਰਖੀ ਦੇ ਦਰਸ਼ਨ ਕਰਾਉਣੀ ਹੈ ਜਿਹਨੇ ਕੇਸ ਘਰ ਦੇ ਵਿੱਚ ਤਲਾਕ ਕਰਾਤਾ ਸੀ ਮਾਮਲਾ ਸੀ ਜਿਹੜਾ ਇਹ ਥਾਣੇ 'ਚ ਪੁੱਜ ਗਿਆ ਸੀ ਪੁਲਿਸ ਵਾਲਿਆਂ ਨੇ ਸੂਝ-ਪੂਝ ਵਰਤੀ ਭਾਈ ਪਰ ਹਰਾਨੀ ਜਾਣ ਕਾ ਇਹ ਮਾਮਲਾ ਕਿਹੜੀ ਹੈ ਅੱਛਾ ਜੀ ਤੇ ਆ ਫੋਟੋ ਜੀ ਆ ਲੈ ਆਹ ਸੁਰਖੀ ਨੇ ਇਹਨਾਂ ਦੋਨਾਂ ਦਾ ਤਲਾਕ ਕਰਾਤਾ ਸੀ ਇਹ ਕਹਿੰਦੀ ਇਹਦੇ ਤੇ ਜਿਹੜੀ ਐਮ ਆਰ ਪੀ ਆ ਉਹ 120 ਆ ਇਹਦੇ ਯਾਰ ਦੀ ਦੁਕਾਨ ਸੀ 30 ਦੀ ਸੁਰਖੀ ਦੇਤੀ ਅੱਛਾ ਤੂੰ ਰੁੱਸ ਕੇ ਫਿਰ ਪੇਕੇ ਚਲੀ ਜਿੰਦ ਤੱਕ ਜਾਣਾ ਸੀ ਆਹ ਵੇਖ ਬਾਈ ਆ 10 ਰੁਪਈਆ ਦੀ ਆ ਵੀ ਸੁਰਖੀ ਆ ਆ ਵੀ ਸੁਰਖੀ ਆ ਆ ਆ ਵੀ ਸੁਰਖੀ ਆ ਵੀ ਸੁਰਖੀ ਦੋਨੇ ਸੁਰਖੀ ਆ ਇਹ ਇਹ ਵੀ ਅਲਗ ਜਿਹਾ ਪਾ ਇਹ ਕਹਿੰਦੇ ਉਹਦਾ ਕੱਦ ਛੋਟਾ ਇੱਕ ਬਾੜੀ ਵੱਡੀ ਆ ਉਹਦੇ ਹਿਸਾਬ ਨਾਲ ਰੇਟ ਆਂਗੇ ਇਹ ਇਹਦਾ ਫਰਕ ਵੀ ਹੈ ਵੇ ਆ ਆਹ ਜੀ ਪੱਕੀ ਲਪੇਸ਼ੀ ਚ ਠੀਕ ਹੈ ਇਹ ਹੈਗੀ ਏ ਤੱਕੀ 10 ਰੁਪਏ ਵਾਲੀ ਇਹ ਬੁੜੀਆਂ ਦੀ ਆਦਤ ਹੁੰਦੀ ਆ ਚਾਹ ਪੀਂਦੀਆਂ ਕੱਪ ਦੇ ਵਿੱਚ ਦੁੱਧ ਪੀਂਦੀਆਂ ਪਾਣੀ ਪੀਂਦੀਆਂ ਸੁਰਖੀ ਉਹਦੇ ਨਾਲ ਲਾ ਦਿੰਦੀਆਂ ਗਾਂ ਵਾਲੇ ਬੰਦੇ ਨੂੰ ਭੈੜਾ ਲੱਗਦਾ ਹਾਂ ਇਹ ਕਿਤੇ ਨਾ ਤੇ ਭਈ ਵੇਖੋ ਇੱਕ ਜੀ ਤਾਂ ਦੋਨਾਂ ਦੇ ਵਿੱਚ ਮੈਂ ਵੇਖੀ ਆ ਵੀ ਸਿਆਣੇ ਤਾਂ ਹੈਗੇ ਪਤੰਦਰ ਦੇ ਸੂਜਬਾਨਾ ਗੱਲ ਵਧਕਾ ਕਰ ਰਹੀ ਆ ਪਰ ਇਹ ਗੱਲ ਤਾਂ ਮਾਮਲਾ ਫਿਰ ਤੇਰੇ ਪੇਕੇ ਪਰਿਵਾਰ ਨੇ ਤੇਰੀ ਮਾਤਾ ਨਹੀਂ ਉੱਥੇ ਤੇਰੇ ਫਾਦਰ ਨੇ ਨਹੀਂ ਕਿਹਾ ਵੀ ਭਾਈ ਇਹ ਕਿਹੜੀ ਲੜਾਈ ਆ ਤੂੰ ਰੁਕ ਤੀਆ ਨਾ ਮੈਂ ਮੇਰਾ ਮੇਰੇ ਪਿਓ ਨੂੰ ਮੈਂ ਸੱਚੀ ਸੀ ਮੇਰੇ ਪਿਓ ਦੇ ਅੰਦਰ ਹੈ ਮੇਰਾ ਵੀ ਉਥੇ ਮੀਨਾ ਲਾ ਕੇ ਮੀਨਾ ਤੂੰ ਜਾਵੜਦੀ ਮੈਂ ਕਹਿੰਦਾ ਉਦਾਂ ਤੂੰ ਭਾਈ ਖੁਸ਼ੀ-ਕੁਸ਼ੀ ਜਾਵੜਦੀ ਚੰਗੀ ਗੱਲ ਸੀ ਇਹਦਾ ਅਜਾ ਥਾਣੇ 'ਚ ਰਿਪੋਰਟ ਲਿਖਾਉਣ ਕੌਣ ਗਿਆ ਥਾਣੇ 'ਚ ਮੈਂ ਹੀ ਗਈ ਸੀ ਰਿਪੋਰਟ ਲਿਖਾਉਣ ਠੀਕ ਹੀ ਲਿਖਾਇਆ ਤੂੰ ਉੱਥੇ ਕਰ ਮੈਂ ਹੀ ਲਿਖਾਇਆ ਮੇਰੇ ਘਰ ਵਾਲਾ ਫਜ਼ੂਲ ਖਰਚਾ ਕਰਦਾ ਫਜ਼ੂਲ ਖਰਚਾ ਹਾਂ ਜੀ ਇਹ ਖਰਚੇ ਦਾ ਪਰਚਾ ਦਿੱਤਾ ਮੈਨੇ ਤੇ ਤੁਝੂਲ ਖਰਚੇ ਦਾ ਫਰਚਾ ਯਾਰ 30 ਰੁਪਏ ਦੀ ਲਿਪਸਟਿਕ ਪਿੱਛੇ ਮਾਂ ਦੀ ਧੀ ਉਥੇ ਰਿਪੋਰਟ ਲਖਾਇਆ ਹੀ ਥਾਣੇ ਦੇ ਵਿੱਚ ਤੁਸੀਂ ਇਹ ਦੇਖੋ ਨਹੀਂ ਤੇ ਜੇ ਕਿਤੇ ਮਾੜੀ ਮੋਟੀ ਚੀਜ਼ ਹੈ ਤੈਨੂੰ ਕੋਈ ਸ਼ੂਟ ਕੋਈ ਸਿਆਲ ਦੇ ਵਿੱਚ ਕੋਈ ਕੋਟੀ ਜਾਗਤ ਲਿਆ ਕੇ ਜਿਹੜੀਆਂ ਅੱਜ ਆਪਾਂ ਕਹਿ ਲਏ 1000 1500 ਤੋਂ ਘੱਟ ਤਾਂ ਆਉਂਦੀਆਂ ਨੇ ਮਹਿੰਗੀ ਜਿੰਨੀ ਮਰਜ਼ੀ ਫਿਰ ਇਸ ਹਾਮਣਾ ਤੈਨੂੰ ਜੇਲ੍ਹ ਦਿਖਾ ਦੇਣਗੇ ਜੇਲ੍ਹ ਦੇ ਵਿੱਚ ਦਿਖਾ ਦੇਣੀ ਸੀ ਰਾਜਨਾਮਾ ਹੋਇਆ ਸਾਡੇ ਥਾਣੇ ਕੀ ਉਹਨਾਂ ਨੇ ਲਿਖ ਕੇ ਲਿਆ ਮੈਂ ਕਹਤਾ ਜੀ ਆਪ ਗਏ ਤਾਂ ਮੈਂ 30 ਰੁਪਏ ਆਈ ਥਾ ਮੈਂ ਤਲਾ ਲਾ ਲਉਂਗੀ ਨਹੀਂ ਨਹੀਂ ਨੰਨਾਂਂਗੀ ਨਹੀਂ ਚਾਹੀਦੀ। ਓਹ ਬਾਈ ਅਸਲ ਤਾਂ ਮੈਨੂੰ ਤਾਂ ਕੋਈ ਹੋਰ ਲੱਗਦੀ ਆ। ਤੂੰ ਐਂ ਵੇਖ ਬਈ ਹੁਣ 30 ਰੁਪਏ ਦੀ ਲਿਪੇਸਟਿਕ ਪਿੱਛੇ ਹੀ ਲੱਗਦੀ। ਸੂਤ 30 ਰੁਪਏ ਦਾ ਆਜੂਗਾ। ਨਹੀਂ ਆਉਂਦਾ। ਨਹੀਂ ਆਉਂਦਾ। ਤੈਨੂੰ ਵੀ ਪਤਾ ਬਈ 500 ਤੋਂ ਘੱਟ ਸੂਤ ਨਹੀਂ ਆਉਂਦਾ। ਨਹੀਂ ਆਉਂਦਾ ਨਹੀਂ। ਨਹੀਂ ਆਉਂਦਾ। ਤੇ ਫਿਰ ਮਸਲਾ ਤਾਂ ਪੁੱਛ ਲਈ ਤੂੰ ਕੀ ਵਾਲੀ ਲਿਆ ਤੀ? ਉਹ ਕਹਿ ਦਿੰਦੀ ਬਹਾਨਾ ਮਾਰਦੀ ਵੀ ਇਹਨੂੰ ਮੈਨੂੰ ਨਹੀਂ ਚਾਹੀਦੀ। ਵੀ じゃ ਮੈਂ ਪੇਕੇ ਜਾਣਾ। ਹਾਂ ਵੀ じゃ ਮੈਂ ਪੇਕੇ ਜਾਨੂੰ ਉਹ ਕਹਿ ਦਿੰਦੀ ਵੀ ਇਹ ਬਹਾਨਾ ਪਾ ਲਿਆ ਬਸ। ਉਹ ਕਹਿ ਦਿੰਦੀ ਵੀ ਉਹਨੂੰ ਤਾਂ ਪਿਸ਼ਟਿਕ ਮੂੰ ਇਦਾਂ ਹੀ ਰੱਖਦੀ ਆ ਸਰ ਇਹ ਮੂੰ ਇਦਾਂ ਹੀ ਇਹ ਤੁਹਾਡੇ ਪਰੰਪਰਾ ਹੀ ਆ ਪਰੰਪਰਾ ਇਹਨਾਂ ਦੇ ਚਲੋ ਇਹ ਤਾਂ ਠੀਕ ਆ ਚੱਲ ਰਿਹਾ ਹਨਾ ਹੋਣਾ ਵੀ ਚਾਹੀਦਾ ਪਰ ਇਹ ਭਾਈ ਕੋਈ ਵੱਡੀ ਗੱਲ ਨਹੀਂ ਸੀ ਕੁੜਗੇ ਵੀ ਤੂੰ ਉੱਥੇ ਜਾ ਕੇ ਰਿਪੋਰਟ ਲਖਾਇਆ ਇਹਦੇ ਤੇ ਵਿਚਾਰੇ ਤੇ ਪਰਚਾ ਦੇਤਾ ਤੂੰ ਲਖਾਤਾ ਵੀ ਜੀ ਤੀਆਂ ਤੋਂ ਵੱਧ ਲੈ ਆਇਆ ਠੀਕ ਆ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਨਹੀਂ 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 ਪਤਾ ਨਹੀਂ ਕਰਦਾ ਇਹ ਫਿਰ ਫਿਰ ਇਹਦਾ ਇਹ ਹੀ ਇਹ ਕੀ ਮੈਟਰ ਬਣਿਆ ਰਿਪੋਰਟ ਲਖਾਉਣ ਦਾ ਬਹੁਤ ਵੱਡੀ ਗਲਤੀ ਆ ਤੇਰੀ ਨਸ਼ਾ ਪਰ ਹੁਣ ਅੱਜ ਜੇ ਮੈਂ ਰਿਪੋਰਟ ਨਾਲ ਲਖਾਉਂਦੀ ਆਈ ਤਾਂ ਤੀਆਂ ਦੀ ਲੈ ਕੇ ਆਇਆ ਕੱਲ ਨੂੰ ਭਾਈ ਤਿੰਨ ਤੋਂ ਵਾਲੀ ਲੈ ਜਾਂਦਾ ਫੇਰ ਫਿਰ ਮੈਂ ਕੀ ਕਰਦੀ ਇਹ ਤਾਂ ਯਾਰ ਤੁਸੀਂ ਹੁਣ ਤੁਹਾਡੇ ਸਾਹਮਣੇ ਆ ਮਾਮਲਾ ਹੁਣ ਫਿਰ ਕੀ ਲਿਖਣਾ ਹੈ ਰਾਜੀਨਾਮਾ ਕਿ ਨਹੀਂ ਪਤਾ ਨਹੀਂ ਅੱਜ ਕੱਲ ਕੁੜੀਆਂ ਜਨਾਨੀਆਂ ਦਾ ਵੀ ਕੰਪੀਟੀਸ਼ਨ ਚਾਹਤਾ ਹੈਗਾ ਵੀ ਮੇਰੇ ਘਰ ਵਾਲੇ ਨੇ ਮੈਨੂੰ 100 ਵਾਲੀ ਲਿਆ ਕੇ ਦਿੱਤੀ ਤੇਰੇ ਵਾਲੇ ਨੇ ਤੈਨੂੰ ਕਿੰਨੀ ਵਾਲੀ ਦਿੱਤੀ ਹੈ ਹਾਂ ਫਿਰ ਇਹ ਤੈਨੂੰ ਜਿਹੜੀਆਂ ਗਲੀ ਗਵਾਨ ਚ ਆ ਕੇ ਕਹਿੰਦੇ ਨੇ ਇਹਨਾਂ ਦੀ ਬਹੂ ਨੇ ਸੁਰਖੀ ਬਿੰਦੀ ਲਈ ਉਹ ਕਦੇ ਦੱਸਦੀਆਂ ਵੀ ਮੈਂ 400 ਵਾਲੀ ਲਾੜੀ ਤੇ ਤੂੰ 300 ਵਾਲੀ ਕਿੱਥੇ ਦੱਸਦੀਆਂ ਨੇ ਅਗਲਾ ਕਿਰਾਏ ਦੇ ਘਰਾਂ ਦੇ ਵਿੱਚ ਬੈਠੀਆਂ ਨੇ ਫਿਰ ਮੈਂ ਮਹਿੰਗਾ ਮਹਿੰਗਾ ਸਮਾਨ ਭਾਜੀ ਮੇਕਅਪ ਵਾਲਾ ਕਰਾਈ ਤੇ ਨਿਕਲਦਾ ਅਸੀਂ ਆਪ ਦਾ ਮੈਂ ਬਣਾਈ ਬੈਠੀ ਹਾਂ ਮੈਂ ਸ ਮੈਂ ਜੋੜੇ ਆਈ ਕਿ ਕਿਰਪਿਆ ਜੋੜ-ਜੋੜ ਕੇ ਅਸੀਂ ਆਪਦਾ ਘਰਪੁਰ ਬਣਾਈ ਬੈਠਾ ਸਾਰਾ ਕੁਝ ਇਹ ਮੈਂ ਕਿਤੇ 5-500 ਰੁਪਏ ਦੀ ਪਸਤੀਕ ਜੀ ਰਹਿੰਦੀ ਤੇ ਭਾਜੀ ਮੈਂ ਤਾਂ ਵਿਕ ਜਾਨੀ ਮੇਰੇ ਤੇ ਬੁੜੀਆਂ ਵਿਕ ਜਾਂਦੀਆਂ ਉਹ ਫਿਰ ਜਨਾਨੀਆਂ ਜੀ ਬਹਿ ਜਾਂਦੀਆਂ ਫਿਰ ਬੁੜੀਆਂ ਜੀ ਬਹਿ ਜਾਂਦੇ ਤੇ ਫਿਰ ਮੇਰੀ ਵੇਚਤੀ ਕਰਦੀ ਆ ਅਗਲੀਆਂ ਤਾਂ ਸੁਣਾਈ ਜਾਂਦੇ ਮੇਰੇ ਘਰ ਵਾਲੇ ਨੇ ਮੈਨੂੰ 500 ਨਹੀਂ ਲਿਆ ਕੇ ਦਿੱਤੀ ਆ 1000 ਆ ਲਿਆ ਕੇ ਦਿੱਤੀ ਇਹਨੂੰ ਜਦੋਂ ਉਹ ਦੇ ਫਿਰ ਕਹਿੰਦੀ ਮੇਰੇ ਘਰ ਨਾਲ ਕੀ ਵਾਲੀ ਆ ਮਿੰਟ ਹੋਣੇ ਅਰੇ ਕਿਥੇ ਰੋਲਾ ਪਾ। ਪਾਜੀ 15000 ਰੁਪਏ ਤੋ ਤਨਖਾਹ ਆਂਦੀ। ਦੋ ਮੇਰੇ ਨਿਆਣੇ ਆ। ਹੁਣ ਉਹਨਾਂ ਦੀ ਉਹਨਾਂ ਦੀ ਫੀਸ ਭਰੀਏ, ਘਰ ਦਾ ਗੁਜ਼ਾਰਾ ਚਲਾਈਏ ਕਿ ਮੇਰੇ ਮੇਕਅਪ ਤੇ, ਮੇਰਾ ਮੇਕਅਪ ਕਰਨਾ। ਜੇ ਮੈਂ ਉਹਨਾਂ ਵਰਗੀ ਹੋਵਾਂ ਪਾਜੀ ਫਿਰ ਮੈਂ ਵੀ 15-1500 ਰੁਪਏ ਦੀ ੁੱਡਾ ਦੀ ਲਿਪਸਟਿਕ ਲਾਇਆ ਕਰਾਂ ਮੈਨੂੰ ਕਿਹੜਾ ਰੋਕੀਂ। ਤੇ ਲਿਆ ਕੇ ਦਿੰਦਾ। ਬ੍ਰੈਂਡ ਤਾਂ ਜਾਣਦੀ ਆ ਸਾਰੇ ਇਹ ਗੱਲ ਆ। ਪਰ ਮੈਂ ਕਹਿੰਨਾ ਵੀ ਜੇ ਉੱਥੇ ਕਹਿੰਦੀ ਵੀ ਮੇਰੇ ਵਾਲਾ ਕੋਈ ਦਸਾਂ ਵਾਲੀ ਲਿਆ ਕੇ ਦਿੰਦਾ ਝੂਠ ਤਾਂ ਨਹੀਂ ਨਾ ਮਾਰਦੀ। ਬੋਲਦੀ ਤਾਂ ਸੱਚ ਆ ਯਾਰ ਫਿਰ ਦੇਖੋ ਇਹ ਇਹ ਚੀਜ਼ ਵੀ ਪਰ ਮੈਨੂੰ ਇਹ ਗੱਲ ਸਮਝ ਨਹੀਂ ਆਈ ਵੀ ਤੂੰ ਇੰਨੀਆਂ ਸਿਆਣੀਆਂ ਗੱਲਾਂ ਕਰਦੀ ਹੈ ਪਰਚਾ ਦੇ ਨਾਲ ਤਾਂ ਕੋਈ ਗੱਲ ਹੀ ਨਹੀਂ ਬਣਦੀ ਸੀ ਉਦਾਂ ਕਹਿ ਦਿੰਦੀ ਵੀ ਚਾਲ ਆ ਤੂੰ ਕੀ ਆਣੀ ਐਸ ਵਾਰ ਲੈ ਆਇਆ ਅੱਗੇ ਤੋਂ ਨਾ ਲੈ ਇਹਨੂੰ ਇਹ ਗੱਲ ਕਹਿ ਦਿੰਦੀ ਉਹ ਤਾਂ ਮੈਂ ਡਰਾਇਆ ਹੂੰ ਉਹ ਮੈਂ ਡਰਾਇਆ ਅੱਗੇ ਤੋਂ ਫਿਰ ਗਲਤੀ ਨਾ ਨਾ ਕਰੂਗਾ ਕਿਉਂ ਭਾਈ ਇਹ ਗਲਤੀ ਕਰ ਦੀ ਹੈ ਬਈ ਪੇਕੇ ਜਾਣਾ ਸੀ ਉਹ ਦੱਸ ਦਿੰਦੀ ਐ ਮੇ ਬਹਾਨਾ ਬਣਾ ਲਿਆ ਬਸ ਮਲੇ ਮੇਰੇ ਹੁੱਜਾਂ ਪਵਾ ਦੇਣੀਆਂ ਸਨ ਪੰਚਾਇਤ ਪੰਚਾਇਤ ਵੀ ਮਾਮਲਾ ਫਿਰ ਤੁਹਾਡੇ ਆਇਆ ਪੰਚਾਇਤ ਵੀ ਕਹਿੰਦੇ ਇਕੱਠੀ ਹੋਈ ਸੀ ਉਹੀ ਸੀਗੀ ਵੀ ਪੰਚਾਇਤ ਕੱਤੀ ਹੋਈ ਸੀ ਪੰਚਾਇਤ ਉਦੋਂ ਕੱਤੀ ਹੈ ਨਾ ਜਦੋਂ ਕਿ ਤਲਾਕ ਲੈਣਾ ਨੇ ਤੇ ਤਲਾਕ ਤੱਕ ਤੂੰ ਮੰਨ ਲਿਆ ਸੀ ਹੈ ਤੇ ਤਲਾਕ ਤੂੰ ਭਾਜੀ ਖਰਚਾ ਬਿਖਰੀ ਹੋ ਲੱਗਦਾ ਫਿਰ ਕਰਕੇ ਇਸ ਤਲਾਕ ਕਹਦਾ ਐਵੇਂ ਹੋ ਜਾਣਾ ਸੀ ਉੱਥੇ ਵੀ ਤਾਂ ਤੂੰ ਫਿਰ ਇਹ ਤੋਂ ਕਹਿਣਾ ਸੀ ਵੀ ਭਾਈ ਮੈਨੂੰ ਤਲਾਕ ਦਿੰਨੀ ਹੈ ਦੋ ਬੱਚੇ ਮੈਨੂੰ ਦੇ 15 ਲੱਖ 20 ਲੱਖ 40 ਲੱਖ ਤੂੰ ਉੱਥੇ ਫਿਰ ਇਹ ਵੀ ਗੱਲ ਹੋਣੀ ਸੀ ਨਹੀਂ ਨਹੀਂ ਇੰਨਾ ਇੰਨਾ ਕਿੱਥੇ ਦਊਗਾ ਉੱਥੇ ਤਾਂ ਫਿਰ 10-20 ਜੀ ਸਾਰ ਲੈਂਦੀ ਹਾਂ ਉੱਥੇ 10-20 ਰੁਪਏ ਚ ਮੰਨ ਹੀ ਜਾਂਦੇ ਮੈਨੂੰ 10-20 ਰੁਪਏ ਦੇ ਦੇ ਮੈਨੂੰ ਮੈਂ ਤਲਾਕ ਲੈ ਲਵਾਂ ਕਿਉਂ ਬਈ ਹਾਂ ਇਹੋ ਜੀ 10 ਵੀਰ ਪੈਣਾ ਲਿਖਾ ਤੇ ਫੇਰ ਫੇਰ ਇਹ ਮਾਮਲਾ ਤਾਂ ਕੋਈ ਗੱਲ ਬਣੀ ਨਹੀਂ ਨਾ ਵੀ 10 ਵੀਰ ਵੀ ਤੂੰ ਤਲਾਕ ਦੇਣ ਤੱਕ ਪਹੁੰਚਿਆ ਇਹਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਤੂੰ ਫਿਰ ਇਹ ਕੰਮ ਕਰ ਕਰ ਰਾਣ ਨੂੰ ਐਡਾਂ ਡਰਾ ਕੇ ਰੱਖ ਹਾਂ ਮੈਂ ਦੱਸ ਕੇ ਜਾਂਦੇ ਆ ਆਸ ਦੇ ਪਾਸ ਵਾਲੀਆਂ ਆਂਦੀਆਂ ਨੇ ਪਿੰਟੂ ਦੀ ਮੰਮੀ ਆ ਲੈਂਦੀ ਉਹ ਦੱਸ ਕੇ ਜਾਂਦੇ ਆ ਪਿੰਟੂ ਦੀ ਮੰਮੀ ਨੂੰ ਬੇਨਤੀ ਆ ਵੀ ਭਾਈ ਇਹਨੂੰ ਨਾ ਪਟਾ ਕੇ ਰੱਖ ਦੀ ਵਿਚਾਰੇ ਨੂੰ ਪਿੰਟੂ ਦੀ ਮੰਮੀ ਵੀ ਇਹ ਵਿਚਾਰੇ ਨੂੰ ਪਿੰਟੂ ਦੀ ਮੰਮੀ ਕਹੇਗੀ ਵੀ ਜੇ ਤੈਨੂੰ ਇੰਨੀ ਵਾਲੀ ਸੁਰਤ ਹੀ ਲੈ ਕੇ ਦੀ ਜੇ ਤਲਾਕ ਲੈ ਲਾ ਇਹ ਤਾਂ ਪਿੰਟੂ ਤੁਸੀਂ ਪੁਲਿਸ ਨੇ ਜੇ ਕਿਤੇ ਗਲਤ ਇਨਫੋਰਮੇਸ਼ਨ ਜਾ ਵੜਦੀ ਪਿੰਟੂ ਦੀ ਮੰਮੀ ਨੇ ਤਾਂ ਮੋਰ ਬੜਾਤਾ ਸੀ ਬਾਈ ਦਾ ਹੈ ਪਿੰਟੂ ਦੀ ਮੰਮੀ ਨੂੰ ਕੀ ਕਹਿਣਾ ਹੁਣ ਤੂੰ ਪਿੰਟੂ ਦੀ ਮੰਮੀ ਮਰੇ ਬਾਈ ਪਿੰਟੂ ਦੀ ਮੰਮੀ ਨੂੰ ਇਹ ਹੀ ਕਹਿਣਾ ਭਰਾਵਾ ਮੇਰੀ ਘਰ ਵਾਲੀ ਨੂੰ ਮਾੜੀਆਂ ਚਿੰਗੀਆਂ ਭਰਾਵਾ ਨਹੀਂ ਪੈਣੇ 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 ਮੈਂ ਪੰਜਾਬੀ ਭਰਾਵਾ ਹੀ ਬੋਲਦੇ ਹੁੰਦੇ ਆ ਕੀ ਤੂੰ ਮਾੜੀਆਂ ਚਿੰਗੀਆਂ ਗੱਲਾਂ ਨਾ ਸਿਖਾਇਆ ਕਰੀਂ ਇਹ ਤਾਂ ਅੱਗੇ ਘੋੜੀਏ ਇਹਨੂੰ ਜਿਹੜੀ ਗੱਲ ਕਹਦੇ ਬਸ ਉਹਦੇ ਮੰਗਰੀ ਲੱਗ ਜਾਂਦੀ ਆ ਇਹ ਫਿਰ ਪਿੰਟੂ ਦੀ ਮੰਮੀ ਤੁਹਾਡੇ ਮਾਮਲੇ 'ਚ ਵੀ ਗਈ ਥਾਣੇ 'ਤੇ ਉਹਨੇ ਕਿੱਥੇ ਆਉਣਾ ਸੀ ਉਹ ਤਾਂ ਬਸ ਗੱਲਾਂ ਵਾਲੀ ਸੀ ਬਸ ਮੜਕੇ ਨੇ ਮੂੰਹ ਦਿਖਾਇਆ ਮੜਕੇ ਨੇ ਮੂੰਹ ਦਿਖਾਇਆ ਯਾਰ ਤੂੰ ਕਿਹਾ ਉਸ ਤੋਂ ਬਾਅਦ ਵੀ ਭਾਈ ਸਾਡੇ ਘਰੇ ਨਾ ਹੀ ਜਾਂ ਕੀ ਗੱਲ ਵਾ ਮੈਂ ਤਾਂ ਇਹੀ ਕਹੂਗੀ ਮੈਂ ਕਿਉਂ ਕਹਿਣਾ ਨਾ ਹਾਂ ਭਾਈ ਨਹੀਂ ਪਿੰਟੂ ਦੀ ਮੰਮੀ ਮੇਰੀ ਸਹੇਲੀ ਆ ਮੇਰੀ ਉਹ ਕਾਦੀ ਸਹੇਲੀ ਆ ਉਹ ਕਾਦਾ ਯਾਰ ਆ ਜਿਹਨੇ ਘਾਰ ਹੀ ਆੜ ਕੇ ਰੱਖਤਾ ਸੀ ਉਹ ਕਾਦੀ ਸਹੇਲੀ ਆ ਮੈਂ ਕਰਤੇ ਨਹੀਂ ਜਾੜਦਾ ਮੈਂ ਤਾਂ ਮਨ ਪਿਆਰ ਕਰ ਦੂੰਗਾ ਪਿਆਰ ਤੇ ਕਰਦੀ ਆ ਪਰ ਪਿੰਟੂ ਦੀ ਮੰਮੀ ਦੀ ਇੱਕੋ ਗੱਲ ਨੇ ਜਿਹੜੀ ਇਹ ਬਲੇਟ ਕੇ ਰੱਖਦਾ ਸੀ ਤੁਹਾਨੂੰ ਇਹ ਗੱਲ ਕਹੀ ਸੀ ਉਹਨੇ ਤੈਨੂੰ ਕਿਹਾ ਸੀ ਵੀ ਜੇ ਇੰਨੀ ਮਹਿੰਗੀ ਲੈ ਕੇ ਦਿੱਤੀਏ ਤੇ ਤੂੰ ਇਸ ਰਿਪੋਰਟ ਲਖਾ ਦੇਣਾ ਹਾਂ ਉਹਨੇ ਕਿਹਾ ਸੀ ਉਹਨੇ ਵੀ ਆਦੇ ਘਰ ਵਾਲੇ ਤੇ ਕਰੀ ਸੀ ਹੂੰ ਉਹਨੇ ਤਾਂ ਬਰ ਸਸਤੇ ਚ ਦਿੱਤੀ ਸੀ ਉਹ ਉਹਦਾ ਟੂਟਾ ਪਿੱਛੇ ਲੜਤੀ ਜਿੰਨੇ ਘਰ ਵਾਲੇ ਨੇ ਹਜ਼ਾਰ ਦਾ ਲਿਆਤਾ ਉਹਨਾਂ ਨੇ ਮੈਂ ਸਾਰਾ ਉਹਦਾ ਪਸੰਦ ਕੀਤਾ ਮੈਂ ਉਹ ਨਹੀਂ ਲਿਆ ਦਿੱਤਾ ਹੂੰ ਮੈਂ ਫਿਰ ਸਸਤੇ ਪਿੱਛੇ ਰੌਲਾ ਪਾ ਲਿਆ ਤੇ ਹੁਣ ਹਾਂ ਵੀ ਦੇਖ ਲੈ ਵੀ ਪਿੰਟੂ ਦੀ ਘਰ ਵਾਲੇ ਪਿੰਟੀ ਦੀ ਮੰਮੀ ਹੈ ਜਿਹੜੀ ਫਿਰ ਉਹਦਾ ਘਰ ਵਸਦਾ ਹੈਗਾ ਪਟਿਆ ਪਿਆਗਾ ਅੱਟੇ ਲੈਤ ਲੜਾਈ ਹੁੰਦੀ ਹੈ ਨਿੱਕ ਲੜਾਈ ਹੁੰਦੀ ਹੈ ਦੇਖੋ ਮੈਂ ਕਹਿੰਨਾ ਬਾਈ ਵੀ ਚੂਗਲ ਖੋਰਾ ਦੇ ਪਿੱਛੇ ਲੱਗ ਕੇ ਜਾਂ ਜਿਹੜਾ ਤੁਹਾਨੂੰ ਭੈੜੀ ਮੱਤ ਦਿੰਦਾ ਤੁਸੀਂ ਚਾਹੇ ਤੁਹਾਡਾ ਘਰ ਆ ਚਾਹੇ ਤੁਹਾਡਾ ਕੋਈ ਕੰਮਕਾਰ ਆ ਚਾਹੇ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਹੋ ਕਦੇ ਵੀ ਚੂਲਖੋਰ ਜਿਹੜੀ ਬੰਦਾ ਮਾੜੀ ਮੱਤ ਦਿੰਦਾ ਉਹਦੇ ਤੋਂ ਕਿਨਾਰਾ ਕਰ ਦਿਓ ਠੀਕ ਹੈ ਇੱਕ 10 ਤੇ 30 ਰੁਪਈਆ ਦੀ ਲਿਪਸਟਿਕ ਵਿਖੇ ਪਿੰਟੂ ਦੀ ਮੰਮੀ ਨੇ ਘਰ ਫਟਕੇ ਰੱਖਤਾ ਕਰਕੇ ਆਪਦੇ ਕੰਮ ਤੇ ਧਿਆਨ ਦਿਓ ਆਪਦੇ ਕੰਮ ਤੇ ਹੁਣ ਫਿਰ ਪਿੰਟੂ ਦੀ ਮੰਮੀ ਨੂੰ ਤੁਸੀਂ ਕਦੇ ਪੰਚਾਇਤ ਦੇ ਵਿੱਚ ਸੱਦ ਕੇ ਜਾਂ ਕਰਦੇ ਸਮਝਾਉਣ ਦਾ ਇਹ ਯਤਨ ਕੀਤਾ ਵੀ ਭਾਈ ਇਹ ਗੱਲ ਗਲਤ ਹੈ ਗਲਤੀ ਹੈ ਭਈ ਇਹ ਨਹੀਂ ਮੇਰੇ ਦਾ ਪਰਚਾ ਕਰਾਉਣੇ ਕਰਾਉਣਾ ਦੁਕਾਨ ਵਾਲਾ ਵੀ ਫਸਾਤਾ ਸੀ ਇਹ ਨਹੀਂ ਤਾਂ ਇਹ ਮੇਰੇ ਪੈਸੇ ਕਿੱਥੇ ਉਹਦਾ ਵੀ ਨਾਮ ਲਖਾਤਾ ਉਹਦਾ ਵੀ ਨਾਮ ਲਖਾਤਾ ਵੀ ਹੁਣ ਇੰਨੀ ਮਹਿੰਗੀ ਲਿਪਸਟਿਕ ਦਿੱਤੀ ਕਰ ਦਿੱਤੀ ਗਾਤੋ ਮਾ ਮਾਲਾ ਯਾਰ ਦੱਸੋ ਉਹ ਹੁਣ ਹੁਣ ਉਹ ਇਹਦਾ ਯਾਰ ਆ ਉਹ ਤਾਂ ਨਹੀਂ ਤੈਨੂੰ ਕਾਣ ਦੁਕਾਨ ਤੇ ਵੜਨ ਲੈਂਦਾ ਉਹ ਮੈਨੂੰ ਕਿੱਥੋਂ ਵੰਨ ਦਊਗਾ ਬਾਈ ਯਾਰ ਨਹੀਂ ਯਾਰੀ ਦੋਸਤੀ ਹੁਣ ਫਿਰ ਪਿੰਟੂ ਦੀ ਮੰਮੀ ਨੇ ਘੂਰਿਆ ਜਾਂ ਕੋਈ ਗੱਲਬਾਤ ਹੋਈ ਦੁਬਾਰਾ ਪਿੰਟੂ ਦੀ ਮੰਮੀ ਦਾ ਘਰੇ ਨਹੀਂ ਹੋਈ ਬਾਈ ਸਾਡੇ ਤਾਂ ਕਹੇ ਜਾਂ ਸੁਭਾਅ ਉਹਦਾ ਇਹ ਵੀ ਚਰਦੇ ਪਿੰਟੂ ਦੀ ਚਰਦੇ ਤਵਾ ਆਦਾਬਸ ਠੀਕ ਹੀ ਆ ਬਸ ਤੂ ਗੁਲੀਆਂ ਕਰਦੀ ਆ ਉਹ ਦੀ ਉਧਰ ਕਰਦੀ ਉਹ ਦੀ ਉਧਰ ਕਰਦੀ ਉਹਨੇ ਕੁਛ ਨਹੀਂ ਕਰਨਾ ਮੇਰੇ ਅਕਨ ਨਾ ਉਹ ਕਿਸੇ ਦੇ ਪਿੰਡ ਚ ਵਿਆਹ ਤੇ ਜਾਵੇ ਨਾ ਕੋਈ ਕੁਛ ਹੋਰ ਆ ਨਾ ਕਿਨ ਕੋ ਸਲਾਮੀ ਦੇ ਪਿਆਰੇ ਜੋ ਕੋਈ ਬਲੰਡਾ ਤਾਂ ਠੀਕ ਹੈ ਜੇ ਬਸ ਆਏ ਆ ਵੀ ਜਦੋਂ ਡੀ ਜੇ ਚੱਲ ਪੈਂਦਾ ਬਸ ਉਹਦੇ ਮਸਤ ਨਹੀਂ ਬਾਈ ਅੱਛਾ ਜਦੋਂ ਵਿਆਹ ਹੁੰਦਾ ਸਲਾਮੀ ਨੇ ਜਿੰਦੀ ਜੋ ਡੀ ਜੇ ਲੱਗ ਉਹ ਤੋਂ ਪਹੁੰਚਦੀ ਆ ਨੱਚਣ ਦਾ ਸ਼ੌਂਕ ਆ ਨੱਚਣ ਦਾ ਸ਼ੌਂਕ ਆ ਗਾਣੇ ਵੀ ਉਹ ਲਮਾਉਂਦੀ ਆ ਪਰਚਿਆਂ ਵਾਲੇ ਉਹ ਪਰਚਿਆਂ ਵਾਲੇ ਕਿਵੇਂ ਪਰਚਿਆਂ ਨੇ ਬਸ ਵੀ ਆ ਪਰ ਪਰਚੇ ਦਾ ਕੀ ਮਸਲਾ ਮਰਦਾਂ ਤੇ ਇਹੀ ਪੈਂਦਾ ਲਾਹ ਹੀਰੇ ਦਾ ਲਾਹ ਹੀਰੇ ਦਾ ਨਹੀਂ ਇਹ ਪਿੰਟੂ ਦੀ ਮੰਮੀ ਰਿਸ਼ਾ ਹੋ ਗਿਆ ਅੱਛਾ ਪਰਚੇ ਵਾਲੀ ਕੀ ਸੁਣਦੀ ਇਹ ਕਿਉਂ ਸੁਣਦੀ ਕਦੇ ਝਾਰ ਥੱਲੇ ਆ ਗਿਆ ਪੁੱਤ ਚੱਬਦੇ ਆਂਗੇ ਅੱਛਾ ਕਾਹਦੇ ਗਾਣੇ ਲਗਾਉਂਦੀ ਆ ਨਹੀਂ ਇਹੇ ਜਿਹੇ ਗਾਣੇ ਕਲਵਾਉਂਦੀ ਆ ਬੱਚ ਬੈਲ ਬਸ ਉਹਦੇ ਸੁਭਾਅ ਦਾ ਇਹੋ ਜਿਹਾ ਦਾ ਠੀਕ ਘਰ ਵਾਲੇ ਨਾਲ ਬੰਦੀ ਹੈ ਕੋਈ ਉਹਦੇ ਤੇ ਨਹੀਂ ਪਰਚਾ ਪੁਰਚਾ ਕਰਾਈ ਬੈਠੀ ਤਾਂ ਹੀ ਤਾਂ ਪਰਚਾ ਉਹਦੇ ਤੇ ਕਰਾਈ ਬੈਠੀ ਕਹਿ ਕੇ ਤਾਂ ਸਾਡੇ ਵੀ ਘਰ ਇਹ ਵੀ ਪੁੱਛ ਵੀ ਘਰ ਤਾਂ ਪਿਆ ਗਿਆ ਇਹਦਾ ਬਰਬਾਦ ਹੋਇਆ ਪਿਆ ਤੇ ਅੱਛਾ ਪਿੰਟੂ ਦੀ ਮੰਮੀ ਡੀਜੇ ਤੇ ਜਾਂਦੀ ਆ ਇਹ ਕਿ ਬਾਈ ਕਹਿੰਦਾ ਵੀ ਜਿਵੇਂ ਉਹ ਗੀਤ ਹੁੰਦੀ ਆ ਵੀ ਪਾਰਤੀਆਂ ਵਾਲੇ ਕੀ ਕੀ ਸਿੱਧੇ ਸੁਣਦੀ ਆ ਹਨਾ ਵੀ ਘਰਾਂ ਵਾਲੇ ਤੇ ਪਰਚਾ ਕਰਾਈ ਬੈਠੀ ਆ ਤੈਨੂੰ ਕਿਹਾ ਕਦੇ ਪਿੰਟੂ ਦੀ ਮੰਮੀ ਨੂੰ ਪਿੰਟੂ ਦੀ ਮੰਮੀ ਨੇ ਕਹਿੰਦੀ ਜੀ ਤੇਰੇ ਘਰ ਹਲਾ ਕੋਈ ਬੱਲ ਨਹੀਂ ਮੰਦਾ ਤੈ ਉਹ ਤੂੰ ਵੀ ਡੀਜੇ ਤੇ ਚੱਲ ਮੇਰੇ ਨਾਲ ਅੱਜ ਨੱਚਾਂਗੇ ਉਹ ਕਹਦਾਈ ਨਹੀਂ ਮੇਰੀ ਸੱਸ ਨੇ ਨਹੀਂ ਕੰਮ ਜਾਂਦਾ ਨਾ ਤੇ ਉਹ ਵੀ ਤੋਂ ਨੇ ਕੰਮ ਨਹੀਂ ਕਰਨੀ ਕਹਿੰਦੀ ਤੂੰ ਤਾਂ ਹੋਗੀ ਤਲਾ ਮੈਨੂੰ ਛੇੜ ਦਿੰਦੀ ਮੈਨੂੰ ਕਹਿੰਦੀ ਤੂੰ ਤਾਂ ਉਹ ਲਵਾਈ ਯਾਰ ਤੇਰਾ ਤੇ ਤਨੀਆ ਵਰਗਾ ਕਦੇ ਸਹਸ ਬੋਲ ਤੇ ਕਰੇ ਸੀ ਹਾਏ ਅੱਛਾ ਤੇ ਵਰਤਾ ਹੁਣ ਮੈਂ ਥੋੜੀ ਜਿਹੀ ਘਾਟੀ ਬੁਲਾਉਣੀ ਮੇਰੇ ਮੇਰੇ ਘਰ ਵਾਲੇ ਨਾਲ ਮੇਰਾ ਦਫਾੜ ਤੋਂ ਆਉਂਦੀ ਹੈ ਚਲੋ ਸਮਝੇ ਸਮਝ ਤੇ ਆਈ ਹੁਣ ਤੁਸੀਂ ਦੱਸੋ ਇਹ ਦੇ ਵਿਚਾਰੇ ਬਾਰੇ ਕੀ ਤਲਵਾਉਂਦੀ ਹੈ ਵੀ ਯਾਰ ਤੇਰਾ ਤੇ ਤਲੀਆਂ ਵਰ ਗੈਸ ਕੋਲ ਤੇ ਹੁਣ ਦੱਸੋ ਇਹ ਵਿਚਾਰਾ ਕਿੰਨੇ ਕ ਫੁੱਲਾਂ ਤੇ ਜਾ ਸਕਦਾ ਤੁਹਾਡੇ ਸਾਹਮਣੇ ਆ ਹਨ ਇਹ ਗੱਲ ਹੈਗੀ ਹੈਗੀ ਹੁਣ ਹੁਣ ਮਾਮਲਾ ਤੁਹਾਡਾ ਰਫਾ ਦਫਾ ਹੋ ਗਿਆ ਮਾਮਲਾ ਤੁਹਾਡਾ ਹਾਂ ਹੋ ਗਿਆ ਹੁਣ ਰਾਜੀਨਾਮਾ ਹੋ ਗਿਆ ਬਾਈ ਕੀ ਲਿਖਾਇਆ ਰਾਜੀਨਾਮੇ ਚ ਰਾਜੀਨਾਮੇ ਤਾਂ ਕੁਝ ਨਹੀਂ ਹੋ ਰਾਜੀਨਾਮੇ ਚ ਬਸ ਇਹੀ ਹੈਗਾ ਵੀ ਕਹਿੰਦੀ ਕੋਈ ਲਿਪਸਟਿਕ ਨਹੀਂ ਮਹਿੰਗੀ ਲੈ ਕੇ ਆਣੀ ਈਕਾ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਮਹਿੰਗੀ ਲੈ ਕੇ ਆਣੀ ਜੀ ਇਹ ਲੈ ਕੇ ਆਇਆ ਤਾਂ ਬਸ ਇੱਕੋ ਜਿਹਾ ਮਖਲਾ ਹੈ ਕਿਹ ਕਿਹਾ ਭਈ ਇਹ ਕਿਹੜਾ ਰਾਜinama ਹੋਆ ਮੋਹੋ ਭਾਜੀ ਮੈਂ ਤਾਂ ਸਿੱਧੀ ਸਿੱਧੀ ਗੱਲ ਕਰਦੀ ਹਾਂ ਮੈਂ ਕਦੇ ਮੇਰੇ ਜਵਾਕਾਂ ਨੂੰ ਪੜਾਉਣ ਤੇ ਸਿਰਫਾ ਨਹੀਂ ਕੀਤਾ ਹੂੰ ਠੀਕ ਹੈ ਮੈਂ ਕਦੇ ਮੇਰੇ ਜਿਹੜੇ ਮੇਰੇ ਸਹੁਰੇ ਨੇ ਹਨਾ ਮੇਰੇ ਮਾਂ ਮੇਰਾ ਕਿਉਂ ਹੁੰਦੇ ਸਮੇਂ ਇਹਨਾਂ ਦੀ ਮੰਮੀ ਪਾਪਾ ਉਹਨਾਂ ਦੀ ਸੇਵਾ ਕਰਨ ਦੇ ਵਿੱਚ ਮੈਂ ਕਦੇ ਸਿਰਫਾ ਨਹੀਂ ਕੀਤਾ ਤੇ ਮੈਂ ਸਿਰਫਾ ਕਰਦੀ ਮੈਂ ਆਪ ਦੇ ਤੇ ਮੈਂ 500 ਦਾ ਸੂਟ ਪਾਣਾ ਮੈਂ 300 ਰੁਪਏ ਪਾ ਕੇ ਟਾਈਮ ਪਾਸ ਕਰ ਲਿਆ ਨੂੰ ਭਾਜੀ ਹੁਣ ਕਿਸੇ ਵਿੱਚ ਮੇਰੀ ਚੰਗੀ ਗੱਲ ਤੇ ਮਾੜੀ ਗ ਕਰਦੀ ਤਾਂ ਹੀ ਆਂ ਐਂ ਕਰਦੀ ਆ ਪਰ ਪੈਂਟੂ ਵਾਲਾ ਕੰਮ ਖਰਾਬ ਹੋ ਗਿਆ ਹੂੰ ਦੇਖੋ ਪੈਂਟੂ ਦੀ ਮੰਮੀ ਨੇ ਖਰਾਬ ਕੰਮ ਕਰਤਾ ਸੀ ਅੱਛਾ 300 ਵਾਲਾ ਸ਼ੂਟ ਪੋਣੀ ਆ ਮੈਂ ਤਿੰਨੇ ਤਿੰਨ ਸਵਾਲਾਂ ਨੂੰ ਸਾਦੀ ਹੋ ਗਏ ਰੇੜੀ ਵਾਲੇ ਵੇਖੋ ਨਾਲ ਗਲਤ ਸਾਢੇ 30 ਤੋਂ ਦੋ ਬੋ ਉਹ ਸੇਲ ਵਾਲੇ ਚਲੋ ਇਹ ਇਹ ਤਾਂ ਗੱਲ ਚੰਗੀ ਆ ਜੇ ਘਰ ਬੰਦ ਹੀ ਆ ਵਧੀਆ ਗੱਲ ਆ ਪਰ ਆ ਮਾਮਲਾ ਵੇਖੋ ਅਸਲ ਦੇ ਵਿੱਚ ਜਿਹੜੀ ਹੁਣੇ ਕਹਾਣੀ ਨਿਕਲੀ ਆ ਤੁਹਾਡੇ ਸਾਹਮਣੇ ਸਾਰਿਆਂ ਦੇ ਲਿਆਂਦੀ ਆ ਬਾਈ ਨੇ ਇਹਨੇ ਫੋਨ ਕਰਕੇ ਮੰਗਾਈ ਆ ਸੁਰਖੀ ਉਹ ਸੁਰਖੀ ਬਾਜ਼ਾਰ ਦੇ ਵਿੱਚ ਲੈਣ ਗਿਆ ਆਪਦੇ ਮਿੱਤਰ ਦੀ ਦੁਕਾਨ ਤੇ ਠੀਕ ਆ ਉਹਨੇ ਇਹ ਦੇਖ ਲਿਆ ਵੀ ਚੱਲ ਆਪਾਂ ਨੂੰ ਹੁੰਦਾ ਹੀ ਆਪਣੇ ਕੋਲ ਜਿਹੜਾ ਘਰ ਵਾਲੀਆਂ ਸਮਾਨ ਮੰਗਾਉਂਦੀਆਂ ਕਿ ਆਪਾਂ ਕੋਈ ਮਹਿੰਗੀ ਚੀਜ਼ ਲੈ ਚੱਲਗੇ ਜਾਂ ਬੱਚੇ ਖੁਸ਼ ਹੋ ਜਾਣਗੇ ਭਾਈ ਆਹੀ ਤਰੀਕੇ ਬੰਦੇ ਦੀ ਤਾਂ ਸਾਰੀ ਉਮਰਾਈ ਲੰਘ ਜਾਂਦੀ ਹੈ ਵੀ ਜਵਾਕ ਖੁਸ਼ ਹੋਣ ਘਰ ਵਾਲੀ ਖੁਸ਼ ਹੋਵੇ ਪਰ ਹੁੰਦੀ ਕਦੇ ਨਹੀਂ ਇਹ ਵੀ ਗੱਲ ਯਾਦ ਰੱਖਿਓ ਇਹ ਸੱਚੀ ਗੱਲ ਆ ਤੁਹਾਨੂੰ ਦੱਸ ਦਿੰਨਾ ਖੁਸ਼-ਖੁਸ਼ ਕਦੇ ਨਹੀਂ ਹੁੰਦੀਆਂ ਠੀਕ ਆ ਖੁਸ਼ ਇਹਨੇ ਕਰਨ ਦੀ ਕੋਸ਼ਿਸ਼ ਕੀਤੀ ਵਿਚਾਰੇ ਨੇ 120 ਵਾਲੀ ਸੁਰਖੀ ਇਹਦੇ ਮਿੱਤਰ ਨੇ ਉਸ ਆਏ ਰੇਡ ਤੇ 30 ਰੁਪਏ ਚ ਦੇ ਦਿੱਤੀ ਵੇਖੋ ਠੀਕ ਆ ਘਰੇ ਆ ਕੇ ਰੌਲਾ ਪਾ ਲਿਆ ਵੀ ਇੰਨੀ ਮਹਿੰਗੀ ਸੁਰਖੀ ਤੂੰ ਲਿਆਂਦੀ ਤੇ ਲਿਆਂਦੀ ਕਿਵੇਂ 30 ਰੁਪਏ ਦਾ ਅੱਜ ਦੇਖੋ ਕੀ ਆਉਂਦਾ ਕਿ 10 ਰੁਪਏ ਵਾਲੀ ਸੁਰਖੀ ਪਾੜ ਕੇ ਲਿਆ ਉਹਨੂੰ ਭਲਾ 10 ਵਾਲੀ ਵਿਚਾਰੇ ਨੂੰ ਕਿਤੇ ਮਿਲਦੀ ਨਾ ਹੋਵੇ ਤੁਸੀਂ ਦੇਖੋ ਫਿਰ ਪਿੰਟੂ ਦੀ ਮੰਮੀ ਦੀਆਂ ਪੜਾਈਆਂ ਹੋਈਆਂ ਪਾੜਤਾ ਨੇ ਵਿਚਾਰੇ ਨੂੰ ਜਿਵੇਂ ਪਿਟਾ ਕੇ ਰੱਖਦਾ ਸੀ ਘਰ ਵੀ ਪਟਦਾ ਸੀ ਤੇ ਪੁਲਿਸ ਤੋਂ ਵੀ ਬਿਟਵਾ ਕੇ ਰੱਖਦਾ ਸੀ ਹੁਣ ਫਿਰ ਹੈ ਮਿੱਤਰ ਦਾ ਸ਼ਿੰਟੂ ਪਿੰਟੂ ਦੀ ਮੰਮੀ ਨੇ ਕਿੰਦੇ ਨੂੰ ਥੋੜਾ ਬੋੜਾ ਬੋਲੇ ਨਹੀਂ ਨਹੀਂ ਬੋਲਣ ਫਿਰ ਤੈਨੂੰ ਲੱਗਦਾ ਵੀ ਬੋਲਣਾ ਚਾਹੀਦਾ ਨਹੀਂ ਤਾਂ ਨਾ ਕਾਤੀ ਬੁਲਾਣੀ ਹੈ ਮੇਰਾ ਘਰ ਘਾਟ ਦੀ ਦੱਸੋ ਦੱਸੋ ਕੀ ਭਾਈ ਕੀ ਕਹਿਣਾ ਚਾਹਣਾ ਲੋਕਾਂ ਨੂੰ ਦੱਸ ਤੂੰ ਯਾਰ ਹੁਣ ਵੇਖੋ ਵਿਚਾਰਨਾ ਭੈੜੀ ਹੋ ਗਈ ਸੀ ਜਿਹੇ ਕਿਤੇ ਨਾ ਚੰਗੇ ਪੁਲਿਸ ਆਫਸਰ ਮਿਲਦੇ ਨਹੀਂ ਰੀ ਚੌਂਦੀ ਢੇੜ ਦੇਣੀ ਸੀ ਜਿਹੜੇ ਹਸਾਉਣਾ ਇਹਦੇ ਚ ਮੇਰੇ ਵਾਂਗੂ 28 ਕਿਲੋ ਪਹਾਰਾ ਬਾਹੀ ਤਾਂ ਤਾਂ ਵੈਸੇ ਹੀ ਉਹਨਾਂ ਨੇ ਪਤੰਗ ਪੜਾ ਦੇਣਾ ਸੀ ਕੀ ਕਹਿਣਾ ਭਾਈ ਯਾਰ ਭਈ ਕਹਿਣਾ ਤਾਂ ਹੀ ਹੈ ਭਰਾਵਾ ਇਹਨਾਂ ਦੀ ਗੱਲ ਮੰਨਦਾ ਕੀਤੀ ਗੱਲ ਆ ਹਾਂ ਕੁੱਲੀ ਗੱਲ ਉਹ ਇਹ ਕਹਿੰਦੇ ਹਾਂ ਜੋ ਇਹ ਕਹਿੰਦੀ ਆਪਾਂ ਇਹਨਾਂ ਥੈਰਾ ਸੋਦੀਆਂ ਵੀ ਹੁਣ ਅੱਜ ਹੁਣ ਮੰਡ ਤੇ ਹੁੰਦੇ ਆਲੇ ਤੇਰੀ ਤੇਰੀ ਘਰ ਵਾਲੀ ਤਾਂ ਸੂਟ ਫੇਲ ਤੋਂ ਕੱਪੜੇ ਲਈ ਜਾਂਦੀ ਸੀਗੀ ਉੱਥੋਂ ਥੋ ਵਾਲਾ ਸੂਟ ਪਾਉਂਦੀ ਆ ਤਾਂ ਗੱਲਾਂ ਹੁੰਦੀਆਂ ਇਹੋ ਜਿਹੀ ਤੁਹਾਨੂੰ ਪਤਾ ਹੀ ਹੈ ਮੈਨੂੰ ਚੰਗੀਆਂ ਚੀਜ਼ਾਂ ਲਿਆ ਕੇ ਦਿੰਨਾ ਪਰ ਇਹ ਮੈਨੂੰ ਪਤਾ ਹੀ ਹੈ ਮੇਰੇ ਕੀ ਕਿਉਂ ਭਈ ਹੁਣ ਅੱਗੇ ਤੋਂ ਕੋਈ ਹੈ ਇਦਾਂ ਦੀ ਗੱਲਬਾਤ ਕਰਨ ਦਾ ਰਾਬਾ ਹੁਣ ਤੇ ਬੁੜੇ ਹੋ ਗਏ ਹਾਂ ਕੀ ਕਰਨਾ ਬੁੜੇ ਹੋ ਗਏ ਤੁਸੀਂ ਦੇਖੋ ਹੁਣ ਤਾਂ ਬਿਆਨ ਹੀ ਬਦਲੇ ਪਏ ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਵੀ ਥੋੜਾ ਬਹੁਤਾ ਸ਼ੀਸ਼ਾ ਦਿਖਾਇਆ ਲੱਗਦਾ ਹਾਂ ਦੇਖੋ ਦੋ ਬੱਚੇ ਮੇਰੇ ਨੇ ਪਹਿਲਾਂ ਦੋ ਨੇ ਆਣੇ ਮੇਰੇ ਤੀਜੀ ਜੇ ਪੜਦੇ ਇੱਕ ਤਾਂ ਫਸਟ ਕਲਾਸੇ ਪੜਦੇ ਹੈ ਹੁਣ ਮੈਨੂੰ ਲੱਗਦਾ ਜੇ ਮੈਂ ਕੋਈ ਜ਼ਿਆਦਾ ਗੂੜੀ ਲਪਿਸਤਿਤ ਪਾ ਕੇ ਲਾ ਕੇ ਹੈ ਕੋਈ ਮਹਿੰਗਾ ਸੂਟ ਪਾ ਕੇ ਗਲੀ ਜਾਈਂਗੀ ਜਾਂ ਬੈਠੀਂਗੀ ਅੰਲਾ ਕਹਿਣਾ ਬੁੱਢੀ ਘੋੜੀ ਲਾਲ ਲਗਾਓ ਕੀ ਆ ਕੀ ਅੱਛਾ ਨਹੀਂ ਪਾਉਂਦੀ ਗੱਲਾਂ ਸਾਰੀਆਂ ਜਾਣਕਾਰ ਪੂਰਿਆਂ ਪੂਰਿਆਂ ਘੈਂਟਗਾ ਹੈ ਕਿ ਜਿੰਨਾ ਤੇ ਗੋਣਾ ਅੱరే ਅੱਛਾ ਹੁਣ ਇਹ ਇਹ ਚੀਜ਼ਾਂ ਦੇਖੋ ਤੁਸੀਂ ਅੱਛਾ ਹੋਰ ਕੋਈ ਖਾਸੀਅਤ ਪਿੰਟੂ ਦੀ ਮੰਮੀ ਦੀ ਜਿਹੜੀ ਨੇ ਤੁਹਾਨੂੰ ਦੱਸੀ ਹੋਵੇ ਪਿੰਟੂ ਦੀ ਮੰਮਾ ਤਾਂ ਬੜਾ ਕੁਝ ਕਰਦੀ ਪਿੰਟੂ ਦੀ ਮੰਮੀ ਰਹਿ ਗਈ ਸੀ ਨਾ ਪਿੰਟੂ ਦੀ ਮੰਮੀ ਹਾਂ ਨਾ ਕਿਸ਼ੂ ਕੱਢ ਕਰ ਖਾਂਦੀ ਰਹਿੰਦੀ ਉਹ ਥੋਡੀ ਦੀ ਪੱਕੀ ਗੱਲ ਹੈ ਪੱਕੀ ਪੱਕੀ ਫੇਰ ਫੇਰ ਤੈਨੂੰ ਨੇ ਕਦੇ ਕਿਹਾ ਵੀ ਸਵਾਦ ਚਾਖੇ ਚੀਜ਼ ਮੈਂ ਨਹੀਂ ਕਰਦੀ ਜਿਆਦਾ ਹੈ ਵੀ ਤੁਸੀਂ ਵੇਖ ਲਓ ਚਲੋ ਆਪਾਂ ਤਾਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਪਰਿਵਾਰ ਵਾਸਤੇ ਚ ਰਹਿ ਗਿਆ ਇਹ ਠੀਕ ਹੈ ਇਹਨਾਂ ਦੀ 16 ਹੋ ਗਈ ਉਹਨਾਂ ਨੇ ਕਰਵਾਤੀ ਥਾਣੇ ਵਾਲਿਆਂ ਨਾਲ 22 ਤੇ ਨੇ ਉਹਦੇ ਮਗਰ ਲਾ ਕੇ ਕੇਸ ਦਾ ਪਰਚਾ ਦਿੱਤਾ ਸੀ ਹਾਂਜੀ ਲਿਪਸਟਿਕ ਮੇਕਟ ਮੰਗਾਈ ਇਹਨੇ ਮੈਨੂੰ ਇੰਨੀਆਂ ਲਿਆਤੀਆਂ 30 ਰੁਪਏ ਵਾਲੀਆਂ ਮੈਂ ਤਾਂ ਮੈਨੂੰ ਆਏ ਆ ਹੁਣ ਹੁਣ ਇੰਨੀ ਲਿਪਸਟਿਕ ਆ ਭਾਜੀ ਆ ਵੇਖੋ ਇਹਦੇ ਸੁੱਕ ਜਾਣਗੀਆਂ ਸੁੱਕ ਜਾਣਗੀਆਂ 30 ਰੁਪਏ ਮੇਰੇ ਪੱਲੇ ਬਹਿ ਜਾਣਗੇ ਹੂੰ ਲੜਾਈ ਇਸ ਗੱਲ ਦੀ ਕਹਿੰਦੀ ਐ 30 ਰੁਪਏ ਪੱਲੇ ਪੈ ਜਾਣਗੇ 30 ਦੀ ਹੁਣ ਤੁਸੀਂ ਦੇਖ ਲਓ 100 ਰੁਪਏ ਲਪਿਸਤਾਂ ਦੇ ਲੱਗ ਗਿਆ ਤੇ ਉਹੀ ਕਿਤੇ ਦੁੱਧ ਖੰਡ ਆਉਂਦੀ ਆਣਾ ਹੁਣ ਤੁਸੀਂ ਦੇਖੋ ਮੈਂ ਐਸੀ ਕਰਕੇ ਕਹਿਣਾ ਚੱਲ ਇਹਨਾਂ ਦਾ ਘਰ ਵਸਿਆ ਵਸਾਇਆ ਰਹਿ ਗਿਆ ਸੀ ਵੀ ਇਹੀ ਕਾਮਨਾ ਕਰਦੇ ਆ ਕਿ ਕਿਸੇ ਦਾ ਘਰ ਨਾ ਜੁੜੇ ਪਰ ਲਾਈ ਲੱਗ ਕਦੇ ਨਾ ਬਣੋ ਕਿਸੇ ਦੇ ਪਿੱਛੇ ਨਾ ਲੱਗੋ ਠੀਕ ਆ ਜੀ ਕੋਈ ਚੂਹੇ ਖਾਂਦਾ ਖਾਣਦੇ ਹੋ ਮਗਰ ਨਾ ਲੱਗੋ ਦੇ ਚੂਹੇ ਖਾਣ ਵਾਲੇ ਚੱਕਰਾਂ 'ਚ ਕਰ ਦੇ ਨਾ ਪਾਬੋ ਠੀਕ ਆ ਇਹ ਇੱਕ ਜਿਹੜਾ ਤੁਸੀਂ ਮਾਮਲਾ ਵੇਖਿਆ ਆਪਣਾ ਜਿਹੜਾ ਅਦਰ ਸਟੇਟ ਦਾ ਆਇਆ ਸੀ ਪੰਜਾਬ ਤੋਂ ਬਾਹਰ ਦੀ ਸਟੇਟ ਦਾ ਸੀਗਾ ਠੀਕ ਹੈ ਇਧਰ ਬਹਾਰ ਦੂਤੀ ਵਾਲੇ ਪਾਸੇ ਇਹ ਮਾਮਲੇ ਉਧਰ ਇਦਾਂ ਦੇ ਆਉਂਦੇ ਰਹਿੰਦੇ ਆ ਤੇ ਘਰਾਂ ਵਾਲੀ ਉਥੇ ਕਿਤੇ ਪੁਲਸ ਵਾਲਾ ਇੱਕ ਟੋਲੇ ਕਿਤੇ ਕਿਵੇਂ ਨਾ ਕਿਵੇਂ ਠੀਕ ਆ ਸਾਡਾ ਹੀ ਮੰਨਣਾ ਵੀ ਆਖਰਕਾਰ ਜਿਵੇਂ ਤੁਹਾਨੂੰ ਭਾਈ ਘਰ ਵਾਲੀ ਕਹਿੰਦੀ ਹੁੰਦੀ ਮੰਨ ਲਓ ਵੈਸੇ ਮੰਨਣ ਚ ਇਹੀ ਫਾਇਦਾ ਤੁਸੀਂ ਚੰਗੇ ਰਹੋਗੇ ਸੁਖੀ ਰਹੋਗੇ ਮੈਨੂੰ ਤਾਂ ਇਹੀ ਤਰੀਕਾ ਚੰਗਾ ਲੱਗਦਾ ਵੀ ਐਂ ਤੁਸੀਂ ਜਿਵੇਂ ਉਹ ਕਹਿੰਦੀਆਂ ਗੱਲ ਨੂੰ ਫੋਲੋ ਕਰ ਲਓ ਠੀਕ ਆ ਇਹਨੇ ਵਿਚਾਰੇ ਨੇ ਚੱਲ ਕਰ ਲਿਆ ਪੁਲਸ ਵਾਲੇ ਨੇ ਕਰਾਤਾ ਚੰਗਾ ਹੋਇਆ ਅਸੀਂ ਮਨੂਕਾ ਟੀਮ ਨੇ ਰਲ ਕੇ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੁੜੇ ਰਹੋ ਵਰਨਾ ਜਰਨ ਸਿੰਘ ਮਿਲਕਾ ਧੰਨਵਾਦ